Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਜੀ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਦੁਪਹਿਰ ਦਾ ਟਾਈਮ ਆ, ਡੇਢ ਜਾਂ ਪੌਣੇ ਦੋ ਦਾ ਟਾਈਮ ਹੋ ਗਿਆ ਸੀਗਾ। ਅੱਜ ਸਵੇਰ ਥੋੜ੍ਹੀ ਜਿਹੀ ਮੇਰੀ ਸਿਹਤ ਠੀਕ ਨਹੀਂ ਸੀ, ਕੰਮ ਕਾਰ ਤਾਂ ਵੈਸੇ ਕੀਤੇ ਨੇ ਪਰ ਪੋਚਾ ਨਹੀਂ ਲਾਇਆ, ਕੱਪੜੇ ਧੋਤੇ ਸੀਗੇ ਤੇ ਸੁਬਾਹ ਹੀ ਉੱਠਿਆ ਨਹੀਂ ਜਾ ਰਿਹਾ ਸੀ। ਡਾਕਟਰ ਨੂੰ ਬੁਲਾਇਆ, ਚੈੱਕਅਪ ਕਰਵਾਇਆ, ਬੀ ਪੀ ਵਗੈਰਾ ਠੀਕ ਸੀਗਾ, ਪਰ ਫਿਰ ਵੀ ਉਹ ਇੱਕ ਇੰਜੈਕਸ਼ਨ ਲਗਾ ਗਏ ਸੀਗੇ, ਕਹਿੰਦੇ ਵੀ ਚਲੋ ਠੀਕ ਜਿਹਾ ਹੋ ਜਾਊਗਾ। ਤੇ ਉਸ ਤੋਂ ਬਾਅਦ ਫਿਰ ਕੰਮ ਧੰਦੇ ਜਿਹੇ ਕਰਕੇ ਮੈਂ ਪੈ ਗਈ। ਅੱਜ ਬਹੁਤ ਜ਼ਿਆਦਾ ਨੀਂਦ ਆ ਗਈ, ਪਾਣੀ ਦੀ ਵੀ ਮੈਨੂੰ ਪਿਆਸ ਲੱਗ ਰਹੀ ਸੀ ਪਰ ਉੱਠਣ ਨੂੰ ਜੀਅ ਨਹੀਂ ਕਰ ਰਿਹਾ ਸੀ ਵੀ ਪੈ ਜਾ ਹੋਰ, ਸ਼ਾਇਦ ਇੰਜੈਕਸ਼ਨ ਕਰਕੇ ਮੈਨੂੰ ਨੀਂਦ ਚੜ੍ਹੀ ਹੋਈ ਸੀਗੀ। ਮਸਾਂ ਹੀ ਉੱਠੀ ਅੱਜ ਮੈਂ, ਹੈ ਨਾ, ਅਤੇ ਉੱਠ ਕੇ ਬਸ ਬਸ ਪਾਣੀ ਦੀ ਪਿਆਸ ਲੱਗੀ ਹੋਈ ਸੀ, ਪਾਣੀ ਮੇਰੇ ਕੋਲ ਹੀ ਪਿਆ ਸੀ ਪਰ ਹਿੰਮਤ ਨਹੀਂ ਪੈ ਰਹੀ ਸੀ ਵੀ ਉੱਠ ਕੇ ਪੀ ਲਵਾਂ। ਮੈਂ ਕਿਹਾ ਹੁਣ ਉੱਠਣਾ ਪਊਗਾ, ਵੀਡੀਓ ਦਾ ਵੀ ਕੰਮ ਕਰਨਾ ਅਤੇ ਫਿਰ ਚਾਹ ਦਾ ਵੀ ਟਾਈਮ ਹੋਇਆ ਪਿਆ ਸੀਗਾ। ਬਾਕੀ ਦੇਖਦੇ ਰੋਟੀ ਪਾਣੀ ਦਾ ਵੀ ਕੀ ਬਣਦਾ। ਮੈਂ ਲੇਟੇ ਖਾਧੀ ਸੀਗੀ, ਜਿਵੇਂ ਕਿ ਸੁਬਾਹ ਮੈਂ ਤੁਹਾਨੂੰ ਦੱਸਿਆ ਮੇਰਾ ਥੋੜ੍ਹਾ ਜਿਹਾ ਹੈ ਨਹੀਂ ਸੀ ਮਨ, ਫਿਰ ਮੈਂ ਲੇਟ ਹੀ ਖਾਧੀ ਸੀ, ਰੋਟੀ ਖਾ ਕੇ ਸੌਂ ਗਈ ਸੀ ਮੈਂ। ਅਤੇ ਹੁਣ ਦੇਖਦੇ ਹਾਂ ਕਲੇਰ ਸਾਹਿਬ ਪਿੰਦਰ ਆਉਣਗੇ ਅਤੇ ਸ਼ਨੀ ਦਾ ਆਪਣਾ ਅੱਜ ਮੈਂ ਲੰਚ ਲੈ ਕੇ ਜਾਂਦਾ ਪੈਕ ਕਰਵਾ ਕੇ। ਅਤੇ ਲਓ ਜੀ, ਪਾਣੀ ਪੀ ਕੇ ਨਾਲ ਹੀ ਮੈਂ ਲੈ ਆਈ ਸੀ ਤੇਲ, ਪਾਣੀ ਪੀਉਂਗੀ ਮਤਲਬ ਕੋਲ ਹੀ ਪਿਆ ਸੀ ਮੇਰੇ, ਤੇਲ ਚੱਕ ਕੇ ਲੈ ਕੇ ਆਈ ਸੀ ਮੈਂ ਆਮਲਾ ਵਾਲਾਂ ਨੂੰ ਲਾਉਣ ਵਾਸਤੇ। ਅੱਜ ਮੈਂ ਆਪਣੇ ਵਾਲ ਵੀ ਧੋਤੇ ਸੀਗੇ ਅਤੇ ਥੱਕ ਹਾਰ ਕੇ ਸੌਂ ਜੇ ਗਈ ਸੀ। ਹੁਣ ਉੱਠ ਕੇ ਬਸ ਪਾਣੀ ਪੀ ਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਵਾਲਾਂ ਨੂੰ ਤੇਲ ਲਾ ਲੂੰਗੀ, ਬਹੁਤ ਜ਼ਿਆਦਾ ਰੁੱਖੇ ਜਿਹੇ ਹੋਏ ਪਏ ਨੇ। ਤੇਲ ਲਾ ਕੇ ਉਸ ਤੋਂ ਬਾਅਦ ਫਿਰ ਕਰਦੇ ਆ ਬਲੌਗ ਨੂੰ ਸਟਾਰਟ ਅਤੇ ਦੇਖਦੇ ਹਾਂ ਹੁਣ ਕਿਵੇਂ ਖਾਣਾ ਖੂਣਾ ਬਣਾਉਣਾ ਪਊਗਾ। ਵੈਸੇ ਤਾਂ ਪੰਜ ਚਾਰ ਫੁਲਕੇ ਪਏ ਵੀ ਨੇ ਬਣਾਏ, ਜੇ ਖਾਣੀ ਹੋਊ ਕਿਸੇ ਨੇ ਤਾਂ ਖਾ ਵੀ ਲੈਣਗੇ। ਵੈਸੇ ਹੁਣ ਥੋੜ੍ਹਾ ਜਿਹਾ ਘੱਟ ਹੀ ਹੈਗਾ ਦੁਪਹਿਰ ਦਾ, ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਘੱਟ ਹੀ ਉਹ ਹੁੰਦਾ ਹੈਗਾ, ਇੰਨਾ ਜ਼ਿਆਦਾ ਨਹੀਂ ਉਹ ਹੁੰਦਾ ਹੈਗਾ। ਪਹਿਲਾਂ ਡੇਲੀ ਬਣਦਾ ਸੀ, ਹੁਣ ਕਦੇ ਬਣ ਜਾਂਦਾ ਦੁਪਹਿਰ ਦਾ ਖਾਣਾ, ਕਦੇ ਨਹੀਂ, ਬਸ ਇਸ ਤਰ੍ਹਾਂ ਜੇ ਚੱਲ ਰਿਹਾ ਹੈਗਾ। ਅਤੇ ਲਓ ਜੀ, ਪਾਣੀ ਪੀ ਲਿਆ, ਸੱਚੀ ਬਹੁਤ ਪਿਆਸ ਲੱਗੀ ਹੋਈ ਸੀ ਮੈਨੂੰ, ਪਾਣੀ ਪੀਣ ਦੀ ਹਿੰਮਤ ਹੀ ਨਹੀਂ ਹੋਈ ਉੱਠ ਕੇ। ਅਤੇ ਲਓ ਜੀ, ਉਸ ਤੋਂ ਬਾਅਦ ਫਿਰ ਹਲਕਾ ਜਿਹਾ ਮੈਂ ਲਾ ਲਿਆ ਸੀਗਾ ਤੇਲ ਵਾਲਾਂ ਨੂੰ। ਤੇਲ ਲਾ ਕੇ ਬਸ ਮੈਂ ਇੱਥੇ ਲੱਗੀ ਹੋਈ ਸੀਗੀ ਆਪਣਾ ਕੰਮਕਾਰ ਕਰਨਾ ਸ਼ੁਰੂ। ਅਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਸਿਰ ਵਾਹ ਲਵਾਂ ਅਤੇ ਸਿਰ ਵਾਹ ਕੇ ਫਿਰ ਦੇਖਦੇ ਆਂਗੇ ਕੰਮ ਧੰਦੇ ਲੱਗਦੇ ਆਂਗੇ। ਅਤੇ ਉਸ ਤੋਂ ਬਾਅਦ ਇੱਥੇ ਬਸ ਮੈਂ ਸਿਰ ਵਾਹੁਣ ਬੈਠੀ ਹੋਈ ਸੀ, ਵਾਲ ਸੁਲਝਾ ਰਹੀ ਸੀ ਅਤੇ ਉਹਦੀ ਅਲਾਰਮ ਵੱਜ ਗਿਆ, ਕਲੇਰ ਸਾਹਿਬ ਆ ਗਏ ਸੀ। ਫਿਰ ਮੈਂ ਗੇਟ ਖੋਲ੍ਹਣ ਚਲੇ ਗਈ, ਬਸ ਥੋੜ੍ਹੇ ਜਿਹੇ ਵਾਲ ਆਏ ਵੀ ਸਿੱਧੇ ਜਿਹੇ ਕਰ ਲਏ ਸੀ, ਜੂੜਾ ਬਣਾ ਲਿਆ ਅਤੇ ਫਿਰ ਮੈਂ ਗੇਟ ਖੋਲ੍ਹਣ ਚਲੀ ਗਈ। ਚਲੋ ਜੀ, ਹੁਣ ਮੈਂ ਪਹਿਲਾਂ ਗੇਟ ਖੋਲ੍ਹ ਆਵਾਂ, ਫਿਰ ਮਿਲਦੇ ਹਾਂ ਕਿ ਹਜੇ ਤਾਰ ਤੋਂ ਕੱਪੜੇ ਲਾਹੁਣੇ ਨੇ ਜਿਹੜੇ ਸੁੱਕੇ ਪਏ ਨੇ। ਬਾਹਰ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ, ਵੈਸੇ ਇੰਨੀ ਧੁੱਪ ਦੀ ਲੋੜ ਹੁੰਦੀ ਨਹੀਂ, ਡਰਾਇਰ ਕਰ ਡਰਾਈ ਕਰਕੇ ਪਾਉਂਦੇ ਜਦੋਂ ਆਪਾਂ, ਫਿਰ ਨਹੀਂ ਇੰਨੀ ਜ਼ਰੂਰਤ ਹੁੰਦੀ ਹੈ ਨਾ। ਲਓ ਜੀ, ਇੱਥੇ ਦੇਖੋ ਅਲਾਰਮ ਵੱਜ ਗਿਆ ਸੀ, ਮੈਂ ਹੁਣ ਬਸ ਗੇਟ ਖੋਲ੍ਹਣ ਚਲੀ ਗਈ ਸੀਗੀ ਕਲੇਰ ਸਾਹਿਬ ਨੂੰ, ਉਹ ਆ ਗਏ ਸੀਗੇ।
ਗਰਮੀ ਹੈ ਹੀ ਬਾਹਲੀ ਆ, ਬਾਹਲੀ ਜ਼ਿਆਦਾ ਅੱਗ ਪੈ ਰਹੀ ਹੈ। ਮੈਂ ਠਹਿਰ ਕੇ ਪੀਓ ਪਾਣੀ, ਹੁਣ ਭੁੱਖੇ ਹੋਏ ਸਾਰੇ ਲੋਕ, ਠਹਿਰ ਕੇ ਪੀਓ ਪਾਣੀ, ਗਰਮੀ ਹੈ ਹੀ ਬਾਹਲੀ ਜ਼ਿਆਦਾ ਆ। ਮੈਂ ਵੀ ਪੈ ਗਈ ਸੀ, ਮੈਂ ਹੁਣੇ ਉੱਠੀ ਆ ਜੀ।
ਸੌਂ ਗਈ ਸੀ, ਮੈਨੂੰ ਪਤਾ ਨਹੀਂ ਫੋਨ ਧਰ ਕੇ ਕਰਕੇ ਨੀਂਦ ਬਾਹਲੀ ਜ਼ਿਆਦਾ ਆਉਂਦੀ ਆ, ਇੰਨੀ ਨੀਂਦ ਆਉਂਦੀ ਮੈਨੂੰ ਤਾਂ ਕੰਮ ਕਰਕੇ ਮੈਨੂੰ ਐਂ ਹੁੰਦਾ ਪੈ ਜਾ। ਤੁਹਾਡੇ ਬਾਅਦ ਚ ਕੱਪੜੇ ਧੋ ਕੇ ਪੈ ਗਈ ਮੈਂ, ਸੌ ਉਸ ਦੀ ਆਂਟੀ ਦੇ ਲੱਗ ਥੋੜਾ ਟਾਈਮ ਉੱਥੇ ਬਸ ਥੋੜਾ ਜਿਹਾ ਯੋਗਾ ਜਿਹਾ ਕਰ ਲਿਆ, ਲੀਵਰ ਨੇ ਕਰਤਾ ਥੋੜਾ ਜਿਹਾ। ਮੈਂ ਕਿਹਾ ਚੱਲ ਤੇਰੀ ਤਾਂ ਫਿਰ ਠੀਕ ਹੋ ਜੂ।
ਲਓ ਜੀ, ਕਲੇਰ ਸਾਹਿਬ ਆ ਗਏ ਸੀ, ਉਹ ਵੀ ਕਹਿੰਦੇ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਅੱਜ, ਬਹੁਤ ਜ਼ਿਆਦਾ ਗਰਮੀ। ਪਹਿਲਾਂ ਸੁਬਾਹ ਹੀ ਘਰ ਤੋਂ ਮਸਾਂ ਗਏ ਨੇ ਉਹ, ਅਤੇ ਫਿਰ ਹੁਣ ਆ ਕੇ ਵੀ ਉਹ ਐਂ ਕਹੀ ਜਾਂਦੇ ਸੀ, ਕਹਿੰਦੇ ਮੇਰਾ ਵੀ ਮਤਲਬ ਮੇਰੀ ਸਿਹਤ ਵੀ ਡਾਊਨ ਹੀ ਹੈਗੀ। ਮੈਂ ਕਿਹਾ ਥੋੜ੍ਹਾ ਜਿਹਾ ਟਾਈਮ ਠਹਿਰ ਕੇ ਪਾਣੀ ਪੀ ਲਿਓ, ਵੀ ਹਜੇ ਨਾ ਪਾਣੀ ਪੀਓ ਭਖੇ ਹੋਏ, ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਹੈਗੀ। ਅਤੇ ਮੈਂ ਤਾਰ ਤੋਂ ਕੱਪੜੇ ਉਤਾਰ ਲਏ ਸੀ ਜਿਹੜੇ ਸੀਗੇ ਸੁੱਕ ਗਏ ਸੀ। ਮੈਂ ਕਿਹਾ ਚਲੋ ਨਾਲ ਦੀ ਨਾਲ ਇਹਨਾਂ ਨੂੰ ਮੈਂ ਤੈਅ ਕਰਦਾ। ਖਾਣਾ ਕਲੇਰ ਸਾਹਿਬ ਕਹਿੰਦੇ ਖਾ ਕੇ ਆਇਆ ਗੁਰਦੁਆਰਾ ਸਾਹਿਬ ਜਿੱਥੇ ਗਏ ਸੀਗੇ, ਕਹਿੰਦੇ ਖਾਣਾ ਨਹੀਂ ਹੈਗਾ। ਬਸ ਫਿਰ ਉਹੀ ਵੀ ਮੈਂ ਕਿਹਾ ਚਾਹ ਵੀ ਠਹਿਰ ਕੇ ਬਣਾਉਂਗੀ, ਵੀ ਉਹਨਾਂ ਟਾਈਮ ਦੇ ਵਿੱਚ ਮੈਂ ਕੱਪੜੇ ਨੇ ਜਿਹੜੇ ਤੈਅ ਕਰ ਲਵਾਂ, ਕਿਉਂਕਿ ਮੈਂ ਅੱਜ ਨਾ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਜੋ ਕਿ ਬਸ ਇੱਦਾਂ ਦੇ ਹੁੰਦੇ ਨੇ ਆਪਣੇ, ਜੋ ਨਹੀਂ ਮੈਂ ਵਰਤ ਰਹੀ, ਬਰਤਨ ਨੇ ਜਾਂ ਕੋਈ ਵੀ ਮੇਰੇ ਕੋਲ ਮਿਕਸੀ ਵਗੈਰਾ ਨੇ ਜਾਂ ਹੈ ਨਾ ਕੁਛ ਇੱਦਾਂ ਦੀਆਂ ਚੀਜ਼ਾਂ ਨੇ, ਡਿਨਰ ਸੈੱਟ ਵਗੈਰਾ, ਉਹ ਮੈਂ ਚੱਕ ਕੇ ਅੱਜ ਰੱਖਣੇ ਨੇਗੇ। ਉਸ ਤੋਂ ਬਾਅਦ ਕੱਪੜੇ ਤੈਅ ਕਰਨ ਤੋਂ ਬਾਅਦ ਥੋੜ੍ਹੀ ਦੇਰ ਬੈਠੀ ਮੈਂ, ਫਿਰ ਆ ਗਈ ਸੀ ਕਿਚਨ 'ਚ, ਇੱਥੇ ਲੱਗ ਗਈ ਸੀ ਕਿ ਮੈਂ ਬਣਾਉਣ ਚਾਹ। ਚਾਹ ਬਣਾ ਕੇ ਫਿਰ ਕੰਮ ਕੰਮ ਧੰਦੇ ਲੱਗਦੇ। ਮੈਂ ਕਿਹਾ ਪਹਿਲਾਂ ਚਾਹ ਹੀ ਪੀ ਲਈਏ ਬਣਾ ਕੇ, ਹੈ ਨਾ, ਫਿਰ ਕੰਮ ਕਾਰ ਸ਼ੁਰੂ ਕਰ ਦਿਆਂਗੇ। ਗਰਮੀ ਦੇ ਵਿੱਚ ਤਾਂ ਬਹੁਤ ਔਖਾ ਜ਼ਿਆਦਾ ਹੈਗਾ, ਪਰ ਚਾਹ ਬਿਨਾਂ ਨਹੀਂ ਸਰਦਾ ਹੈਗਾ। ਅਤੇ ਇੱਥੇ ਖੜ੍ਹਿਆ ਨਹੀਂ ਜਾ ਰਿਹਾ ਸੀ ਇਸ ਟਾਈਮ ਕਿਚਨ ਦੇ ਵਿੱਚ। ਲਓ ਜੀ, ਚਾਹ ਉਬਲ ਚੁੱਕੀ ਹੈ, ਚਾਹ ਦੇ ਵਿੱਚ ਦੁੱਧ ਪਾਉਣ ਲੱਗੀ ਹਾਂ। ਅਤੇ ਬਾਕੀ ਹਜੇ ਦੁੱਧ ਗਰਮ ਵੀ ਕਰਨਾ। ਅੱਜ ਸੁਬਾਹ ਸਾਨੂੰ ਦੁੱਧ ਜਿਹੜਾ ਹੈਗਾ ਉਹ ਇੱਕ ਕਿੱਲੋ ਹੀ ਮਿਲਿਆ ਗਾ, ਸ਼ਾਮ ਨੂੰ ਮਿਲੂਗਾ ਬਾਕੀ ਦੁੱਧ। ਅਤੇ ਉਹ ਕਹਿੰਦੇ ਵੀ ਚਾਹ ਵਰਤਿਆ ਗਿਆ ਹੋਣਾ ਜਾਂ ਫਿਰ ਘੱਟ ਹੋਣਾ ਹੈ ਨਾ, ਤਾਂ ਮੈਂ ਕਿਹਾ ਵੀ ਸ਼ਾਮ ਨੂੰ ਇਕੱਠਾ ਹੀ ਉਬਾਲ ਦੂੰਗੀ ਦੁੱਧ। ਦੁੱਧ ਹਜੇ ਉਬਾਲਣਾ ਗਾ। ਨਹੀਂ ਮੈਂ ਕਈ ਵਾਰ ਸੁਬਾਹ ਹੀ ਦੁੱਧ ਨੂੰ ਉਬਾਲ ਦੇ ਦਿੰਦੀ ਹੁੰਦੀ ਹਾਂ ਹੈ ਨਾ, ਜਾਂ ਫਿਰ ਦੁਪਹਿਰੇ ਟਾਈਮ ਜਦੋਂ ਚਾਹ ਬਣਾਉਣੀ ਉਸ ਤੋਂ ਬਾਅਦ ਦੁੱਧ ਨੂੰ ਉਬਾਲ ਦਿੰਦੀ ਹੁੰਦੀ ਹਾਂ, ਮਲਾਈ ਆ ਜਾਂਦੀ ਹੈ, ਫਿਰ ਘੀ ਵੀ ਬਣ ਜਾਂਦਾ। ਲਓ ਜੀ, ਚਾਹ ਵੀ ਆਪਣੀ ਬਣ ਕੇ ਤਿਆਰ ਆ। ਲਓ ਜੀ, ਚਾਹ ਪਾਉਣੇ ਆਪਾਂ ਕੱਪ ਦੇ ਵਿੱਚ ਅਤੇ ਲੈ ਕੇ ਜਾਂਦੇ ਹਾਂ ਅੰਦਰ। ਅਤੇ ਪਹਿਲਾਂ ਮੈਨੂੰ ਇਹ ਸੀ ਵੀ ਪਿੰਦਰ ਆ ਰਿਹਾ ਹੈਗਾ, ਪਰ ਪਿੰਦਰ ਕਲੇਰ ਸਾਹਿਬ ਕਹਿੰਦੇ ਆ ਕੇ ਵਾਪਸ ਲਹਿਰੇ ਚਲਿਆ ਗਿਆ, ਕੁਛ ਕੰਮ ਬ੍ਰੇਕਾਂ ਦਾ ਸੀਗਾ ਗੱਡੀ ਦਾ, ਬੱਸ ਦਾ, ਉਹ ਕਰਵਾਉਣ ਚਲਿਆ ਗਿਆ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਜੇ ਤਾਂ ਪੰਜ ਦਸ ਮਿੰਟਾਂ ਵਿੱਚ ਆ ਗਿਆ ਹੈ ਨਾ, ਦਸ ਮਿੰਟਾਂ ਤੱਕ ਵੀ ਆ ਗਿਆ, ਫਿਰ ਤਾਂ ਚਾਹ ਨੂੰ ਚਲੋ ਕੁਛ ਵੀ ਨਹੀਂ ਹੁੰਦਾ, ਵੀ ਮੈਂ ਇੱਦਾਂ ਹੀ ਗਰਮ ਕਰਕੇ ਦੇ ਦੂੰਗੀ, ਨਹੀਂ ਫਿਰ ਦੁਬਾਰਾ ਬਣਾ ਦੂੰਗੀ। ਪਰ ਉਹ ਥੋੜ੍ਹੇ ਟਾਈਮ ਦੇ ਵਿੱਚ ਹੀ ਆ ਗਿਆ ਸੀਗਾ, ਕੰਮ ਥੋੜ੍ਹਾ ਹੀ ਦਸ ਮਿੰਟ ਦਾ ਹੀ ਸੀਗਾ, ਅਤੇ ਤਾਂ ਕਰਕੇ ਉਹਨੂੰ ਟਾਈਮ ਲੱਗਿਆ ਨਹੀਂ ਹੈਗਾ। ਫਿਰ ਉਹਦੀ ਚਾਹ ਮੈਂ ਰੱਖਤੀ ਸੀਗੀ, ਮੈਂ ਅਤੇ ਕਲੇਰ ਸਾਹਿਬ ਨੇ ਦੋਨਾਂ ਨੇ ਅਸੀਂ ਚਾਹ ਪੀ ਲਈ ਸੀ। ਸਿਰਫ ਚਾਹ ਹੀ ਪੀਤੀ ਸੀ, ਨਾਲ ਕੁਛ ਨਹੀਂ ਲਿਆ ਹੈਗਾ ਚਾਹ ਦੇ, ਕਿਉਂਕਿ ਗਰਮੀ ਕਰਕੇ ਮਨ ਹੀ ਨਹੀਂ ਕਰਦਾ। ਪਤਾ ਨਹੀਂ ਸਾਨੂੰ ਕੀ ਹੋਇਆ, ਡਿੱਗੂ ਡਿੱਗੂ ਜਿਹੇ ਸਰੀਰ ਸਾਰਿਆਂ ਦੇ ਰਹਿੰਦੇ ਨੇ, ਪਤਾ ਨਹੀਂ ਐਨਰਜੀ ਬਿਲਕੁਲ ਲੋ ਹੀ ਹੋਈ ਪਈ ਹੈਗੀ।
ਚਲੋ ਜੀ, ਬਹਿ ਕੇ ਪੀਂਦੇ ਹਾਂ ਚਾਹ ਅਤੇ ਫਿਰ ਤੁਹਾਨੂੰ ਮਿਲਦੇ, ਫਿਰ ਲੱਗਦੇ ਆਪਾਂ ਕੰਮਕਾਰ ਜਿਹੜੇ ਕਰਨੇ ਨੇ, ਸਾਂਭ ਸੰਭਾਈ ਦੇ ਕੰਮ ਨੇ। ਜਿਹੜਾ ਮਤਲਬ ਚੀਜ਼ਾਂ ਜਿਹੜੀਆਂ ਸਾਂਭਣੀਆਂ ਨੇ ਉਹ ਮੈਂ ਬਾਅਦ ਦੇ ਵਿੱਚ ਹੀ ਸਾਂਭੂਗੀ। ਗਰਮੀ ਬਹੁਤ ਜ਼ਿਆਦਾ ਸੀ, ਸਾਰਾ ਸਮਾਨ ਮੈਨੂੰ ਇੱਥੇ ਕਿਚਨ 'ਚ ਹੀ ਲਿਆ ਕੇ, ਸੌਰੀ, ਰੂਮ ਦੇ ਵਿੱਚ ਹੀ ਲਿਆ ਕੇ ਰੱਖਣਾ ਪਊਗਾ। ਕਿਚਨ ਵਿੱਚ ਤਾਂ ਇੰਨੀ ਕੁ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ। ਇੱਥੇ ਦੇਖ ਹੀ ਸਕਦੇ ਹੋ ਕਲੇਰ ਸਾਹਿਬ ਵੀ ਪਹਿਲਾਂ ਨਾਲੋਂ ਕਾਫੀ ਵੀਕ ਹੋ ਗਏ ਨੇ। ਬਹੁਤ ਜ਼ਿਆਦਾ ਗਰਮੀ ਹੈ ਇੱਕ ਤਾਂ ਨਾ, ਬਾਹਰ ਦਾ ਬੰਦੇ ਨੂੰ ਬਹੁਤ ਜ਼ਿਆਦਾ ਔਖਾ ਕੰਮ ਕਰਨਾ। ਲਓ ਜੀ, ਚਾਹ ਪੀਣ ਤੋਂ ਬਾਅਦ ਸਾਰਾ ਸਮਾਨ ਲਿਆ ਕੇ ਇੱਥੇ ਮੈਂ ਰੂਮ ਦੇ ਵਿੱਚ ਰੱਖ ਰਹੀ ਸੀ, ਕਿਉਂਕਿ ਜਿਹੜਾ ਇਹ ਸਮਾਨ ਆ ਸਾਰਾ ਮੈਂ ਬੈੱਡ ਦੇ ਵਿੱਚ ਹੀ ਰੱਖਣਾ। ਇਹ ਉਹ ਵਾਲਾ ਸਮਾਨ ਆ ਜਿਹੜਾ ਮੈਂ ਯੂਜ਼ ਹੀ ਨਹੀਂ ਕਰਦੀ ਹੈਗੀ। ਅਤੇ ਕੁਛ ਕੁ ਸਮਾਨ ਮਤਲਬ ਕਿ ਇਹਦੇ ਵਿੱਚ ਜਿਹੜਾ ਨਹੀਂ ਲਾਇਆ ਹੋਇਆ ਹਜੇ, ਬਿਲਕੁਲ ਨਿਊ ਹੀ ਹੈਗਾ। ਕੁਛ ਕੁ ਸਮਾਨ ਇਸ ਤਰ੍ਹਾਂ ਦਾ ਵੀ ਜਿਹੜਾ ਅਸੀਂ ਵਰਤ ਰਹੇ ਸੀਗੇ ਅਤੇ ਉਹ ਹੁਣ ਨਹੀਂ ਇਸ ਟਾਈਮ ਵਰਤ ਰਹੇ। ਇਹਦੇ ਵਿੱਚ ਜਿਵੇਂ ਥਰਮਸ ਹੋ ਗਿਆ ਜਾਂ ਆਈਸਕ੍ਰੀਮ ਬਾਊਲ ਸੈੱਟ ਸੀਗਾ, ਦੋ ਸੈਂਡਵਿਚ ਮੇਕਰ ਸੀ, ਡਿਨਰ ਸੈੱਟ ਹੋ ਗਿਆ, ਟਿਫਨ ਹੋ ਗਿਆ, ਲੰਚ ਬਾਕਸ ਹੈ ਨਾ। ਅਤੇ ਜਿਹੜੇ ਆ ਇੱਕ ਥੋੜ੍ਹੇ ਦਿਨ ਪਹਿਲਾਂ ਬਾਉਲਸ ਮਿਲੇ ਸੀ ਮੇਰੇ ਮਤਲਬ ਬੇਟੀ ਨੂੰ ਇੱਕ ਸੈੱਟ ਮਿਲਿਆ ਸੀ ਹੈ ਨਾ। ਸਾਰੇ ਮਤਲਬ ਕਿ ਇਹ ਗਿਫਟ ਹੀ ਨੇ ਜੋ ਕਿ ਚਲੋ ਮਿਹਨਤ ਨਾਲ ਹੀ ਮਿਲੇ ਹੋਏ ਨੇਗੇ, ਮਤਲਬ ਬੈਂਕ ਵੱਲੋਂ ਹੀ ਮਿਲੇ ਹੋਏ ਨੇ ਸਾਰੇ ਗਿਫਟ। ਅਤੇ ਸਾਰੇ ਬਸ ਮੈਂ ਇੱਥੇ ਬੈੱਡ ਦੇ ਵਿੱਚ ਰੱਖ ਦੂੰ, ਕਿਉਂਕਿ ਬਾਹਰ ਕੁਛ ਪੇਟੀ 'ਤੇ ਪਏ ਸੀ, ਕੁਛ ਆਹ ਇਹਦੇ ਵਿੱਚ ਪਏ ਸੀ ਬੈੱਡ ਦੇ ਵਿੱਚ। ਸਾਰੇ ਇੱਕ ਜਗ੍ਹਾ 'ਤੇ ਹੀ ਇਕੱਠੇ ਕਰਕੇ ਰੱਖ ਦੂੰਗੀ, ਕਿਉਂਕਿ ਜਦੋਂ ਵੀ ਲੋੜ ਹੋਊ, ਚਲੋ ਕੋਈ ਪ੍ਰੋਗਰਾਮ ਹੁੰਦਾ ਉਦੋਂ ਹੀ ਲੋੜ ਪੈਂਦੀ ਹੈਗੀ। ਸੈਂਡਵਿਚ ਵੈਸੇ ਵੀ ਮੈਨੂੰ ਇਹਦੇ ਵਿੱਚ ਸੈਂਡਵਿਚ ਮੇਕਰ ਵਿੱਚ ਘੱਟ ਹੀ ਵਧੀਆ ਲੱਗਦੇ ਨੇ, ਮੈਨੂੰ ਤਵੇ ਵਾਲੇ ਵਧੀਆ ਲੱਗਦੇ ਨੇ। ਵੈਸੇ ਵੀ ਹੁਣ ਅਸੀਂ ਘੱਟ ਹੀ ਬਣਾਉਂਦੇ ਹੈਗੇ, ਇੰਨੇ ਕਦੇ ਬਣਾਏ ਵੀ ਹੈ ਨਹੀਂ ਗੇ, ਹੁਣ ਬਹੁਤ ਜ਼ਿਆਦਾ ਘੱਟ ਤਲਿਆ ਹੋਇਆ ਖਾਂਦੇ ਹੈਗੇ। ਅਤੇ ਚਲੋ ਜੀ, ਸਾਰਾ ਸਮਾਨ ਪਹਿਲਾਂ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ, ਸਾਫ਼ ਕਰ ਕਰਕੇ ਫਿਰ ਰੱਖਿਆ, ਕਿਉਂਕਿ ਹੱਥ ਪੱਲਾ ਜ਼ਰੂਰੀ ਹੈ ਮਾਰਨਾ। ਕਾਫੀ ਟਾਈਮ ਤੋਂ ਬੈੱਡ ਵਿੱਚ ਪਏ ਸੀ, ਮੈਨੂੰ ਇਹ ਸੀ ਵੀ ਥੋੜ੍ਹੀ ਬਹੁਤੀ ਵੀ ਡਸਟ ਹੋਊਗੀ ਜਿਹੜੀ, ਉਹ ਮੈਂ ਚੰਗੀ ਤਰ੍ਹਾਂ ਸਾਫ਼ ਕਰ ਕਰਕੇ ਫਿਰ ਦੁਬਾਰਾ ਤੋਂ ਪੈਕ ਕੀਤੇ ਨੇ। ਖੇਚਲਾ ਜ਼ਰੂਰ ਹੋਈ ਆ, ਪਰ ਚਲੋ ਇਹ ਸੰਤੁਸ਼ਟੀ ਜਿਹੀ ਵੀ ਹੋ ਜਾਂਦੀ ਹੈ ਵੀ ਚਲੋ ਚੀਜ਼ਾਂ ਨੂੰ ਸਾਫ਼ ਕਰ ਕਰਕੇ ਰੱਖਿਆ ਹੈ ਨਾ। ਪਹਿਲਾਂ ਵੀ ਬਾਕਸ ਵਿੱਚ ਇਹਦੇ ਵਿੱਚ ਇੱਦਾਂ ਦੇ ਕੁਝ ਪਏ ਨੇ ਮੇਰੇ ਕੋਲ ਬਰਤਨ ਬੈੱਡ ਦੇ ਵਿੱਚ ਵੀ ਜਿਹੜੇ ਕਿ ਮੈਂ ਨਹੀਂ ਵਰਤਦੀ ਸੀ। ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਵੀ ਇੱਕ ਜਗ੍ਹਾ ਇਕੱਠੇ ਹੀ ਕਰ ਦਿੰਦੀ ਹਾਂ। ਵੀ ਕੁਛ ਕਿਚਨ ਦੇ ਵਿੱਚ ਪਏ ਸੀ, ਕੁਛ ਬੈੱਡ ਦੇ ਵਿੱਚ ਪਏ ਸੀ, ਕੁਛ ਪੇਟੀ ਦੇ ਉੱਪਰ ਪਏ ਸੀਗੇ। ਐਂ ਸਮਾਨ ਖਿਲਰਿਆ ਜਿਹਾ ਪਿਆ ਸੀ ਵੀ ਸਾਰਾ ਚਲੋ ਇੱਕ ਜਗ੍ਹਾ ਇਕੱਠਾ ਕਰਕੇ ਰੱਖ ਦਿੰਦੀ ਹੈਗੀ। ਇਹ ਕੰਮ ਜ਼ਰੂਰੀ ਸੀ, ਕਾਫੀ ਦਿਨਾਂ ਤੋਂ ਸੋਚ ਰਹੀ ਸੀ, ਪਰ ਉਹੀ ਹੈ ਵੀ ਘੋਲ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਲਓ ਜੀ, ਸਾਰਾ ਸਮਾਨ ਚੰਗੀ ਤਰ੍ਹਾਂ ਸਾਫ਼ ਕਰਕੇ ਦੁਬਾਰਾ ਤੋਂ ਪੈਕ ਕਰਤਾ। ਅਤੇ ਹੁਣ ਮੈਂ ਤੁਹਾਨੂੰ ਆਹ ਦਿਖਾ ਰਹੀ ਹਾਂ, ਜਿਹੜਾ ਇੱਕ ਭੈਣ ਕਹਿੰਦੀ ਸੀ ਵੀ ਤੁਸੀਂ ਵੀਡੀਓ 'ਚ ਹੀ ਕੱਪੜਾ ਦਿਖਾ ਦਿੰਦੇ, ਇਹਦੇ ਨਾਲ ਬਹੁਤ ਵਧੀਆ ਸਫਾਈ ਹੁੰਦੀ ਹੈ। ਵੈਸੇ ਇਹ ਗੱਡੀ ਦੇ ਲਈ ਹੋਈ ਆ, ਪਰ ਜਿਵੇਂ ਡਸਟਿੰਗ ਕਰਨੀ ਆ, ਜਿਵੇਂ ਮੈਂ ਉਸ ਦਿਨ ਰੂਮ ਦੀ ਸਫਾਈ ਕੀਤੀ ਸੀ, ਸਾਰਾ ਇਸੇ ਹੀ ਕੱਪੜੇ ਨਾਲ ਕੀਤਾ ਸੀਗਾ। ਬਹੁਤ ਵਧੀਆ ਕੱਪੜਾ ਇਹ, ਪਰ ਮੈਨੂੰ ਇਹ ਨਹੀਂ ਪਤਾ ਵੀ ਕੀ ਮਤਲਬ ਕੱਪੜਾ ਇਹ, ਪਰ ਬਹੁਤ ਵਧੀਆ ਹੈਗਾ, ਇੰਨਾ ਸੋਫਟ ਆ ਅਤੇ ਸਫਾਈ ਇੰਨੀ ਵਧੀਆ ਕਰਦਾ ਨਾ, ਬਹੁਤ ਜ਼ਿਆਦਾ ਵਧੀਆ। ਅਤੇ ਇੱਧਰ ਰੱਖੇ ਹੋਏ ਨੇ ਚਨੇ ਉਬਲਣ ਦੇ ਲਈ, ਵਿੱਚ ਦੀ ਆ ਕੇ ਮੈਂ ਚਨੇ ਉਬਲਣ ਲਈ ਰੱਖਦੀ ਸੀਗੀ, ਵਾਈਟ ਚਨੇ। ਅਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਰੂਮ 'ਚ। ਪਹਿਲਾਂ ਮੈਂ ਸਾਫ਼ ਕਰਕੇ ਸਮਾਨ ਚੰਗੀ ਤਰ੍ਹਾਂ ਰੱਖ ਗਈ ਸੀਗੀ, ਫਿਰ ਚਨੇ ਉਬਲਣ ਲਈ ਰੱਖਤੇ ਸੀਗੇ। ਮੈਂ ਕਿਹਾ ਨਾਲੇ ਵੀ ਇਹ ਕੰਮ ਹੋ ਜਾਊਗਾ, ਉੱਧਰ ਚਨੇ ਉਬਲ ਜਾਣਗੇ। ਅੱਜ ਸਬਜ਼ੀ ਥੋੜ੍ਹੀ ਮੈਂ ਜਲਦੀ ਬਣਾਉਂਗੀ। ਅਤੇ ਇੱਥੇ ਟਾਈਮ ਆ ਜਿਹੜਾ ਸਾਢੇ ਕੁ ਤਿੰਨ ਦਾ ਟਾਈਮ ਹੋਇਆ ਹੋਊਗਾ, ਸਾਢੇ ਤਿੰਨ ਚਾਰ ਦਾ ਇੰਨਾ ਕੁ ਹੀ ਟਾਈਮ ਸੀਗਾ, ਜ਼ਿਆਦਾ ਨਹੀਂ ਸੀ ਇਸ ਤੋਂ। ਅਤੇ ਉਸ ਤੋਂ ਬਾਅਦ ਫਿਰ ਬੈੱਡ ਖੋਲ੍ਹ ਲਿਆ ਸੀ। ਬੈੱਡ ਖੋਲ੍ਹ ਕੇ ਜੋ ਵੀ ਇਹਦੇ ਵਿੱਚ ਪਹਿਲਾਂ ਸਮਾਨ ਸੀ ਥੋੜ੍ਹਾ ਥੋੜ੍ਹਾ ਸੈੱਟ ਜਿਹਾ ਕਰਤਾ ਸੀ, ਇੱਧਰ ਉੱਧਰ ਕਰਨ ਵਾਲਾ ਸੀ। ਵੈਸੇ ਬਿਲਕੁਲ ਸਾਫ਼ ਸੀ, ਕਿਉਂਕਿ ਇੱਧਰ ਕੁਛ ਜ਼ਿਆਦਾ ਨਹੀਂ ਹੈਗਾ, ਦੋ ਬਸ ਮੇਰੇ ਮਤਲਬ ਕਿ ਸਟੋਰੇਜ ਬੈਗ ਹੀ ਨੇ ਇਹਦੇ ਵਿੱਚ, ਜਾਂ ਬਸ ਜੋ ਵੀ ਪਹਿਲਾਂ ਕੰਟੇਨਰ ਵਗੈਰਾ ਪਏ ਨੇ ਇਹਦੇ ਵਿੱਚ, ਜੋ ਕਿ ਨਿਊ ਨੇ ਬਿਲਕੁਲ, ਕੱਪ ਵਗੈਰਾ ਨੇਗੇ ਹੈ ਨਾ, ਜੋ ਮੈਂ ਮੀਸ਼ੋ ਤੋਂ ਮੰਗਵਾਏ ਸੀ। ਇੱਥੇ ਤੁਹਾਨੂੰ ਸ਼ਾਇਦ ਦਿਖਾਉਂਗੀ ਵੀ ਮੈਂ ਮੀਸ਼ੋ ਤੋਂ ਮੰਗਵਾਏ ਸੀ ਕੰਟੇਨਰ, ਮੈਂ ਪੰਜ ਸੌ ਗ੍ਰਾਮ ਵਾਲੇ ਸੀ ਜਿਹੜੇ ਇਹ। ਇਹ ਹਜੇ ਚਾਰ ਪੰਜ ਮੇਰੇ ਕੋਲ ਕੰਟੇਨਰ ਪਏ ਨੇ ਬਿਲਕੁਲ ਨਿਊ, ਇਹ ਮੈਂ ਲਾਏ ਨਹੀਂ ਸੀਗੇ। ਇਹ ਬਾਰਾਂ ਪੀਸ ਦਾ ਸੈੱਟ ਮਿਲਿਆ ਸੀ ਮੈਨੂੰ, ਅਤੇ ਬਾਕੀ ਕੁਛ ਬਚਾ ਲਏ ਸੀਗੇ ਮੈਂ। ਮੈਂ ਕਿਹਾ ਚਲੋ ਵੀ ਜਦੋਂ ਫਿਰ ਜ਼ਰੂਰਤ ਪੈਂਦੀ ਰਹਿੰਦੀ ਹੈ, ਬਾਅਦ ਦੇ ਵਿੱਚ ਵੀ ਕੰਮ ਆ ਜਾਂਦੀਆਂ ਨੇ ਚੀਜ਼ਾਂ। ਲਓ ਜੀ, ਜੋ ਵੀ ਸਮਾਨ ਸੀਗਾ ਸਾਰਾ ਬੈੱਡ ਵਿੱਚ ਰੱਖ ਕੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਉੱਦਾਂ ਹੀ ਬੈੱਡ ਸ਼ੀਟ ਜਿਹੜੀ ਵਿਛਾਤੀ, ਇੱਕ ਵਾਰ ਸੈੱਟ ਕਰਤੀ। ਮੈਂ ਕਿਹਾ ਵੀ ਕੱਲ੍ਹ ਨੂੰ ਸੁਬਾਹ ਦੇਖਦੇ ਹਾਂ ਚੇਂਜ ਹੋਊਗੀ ਜਾਂ ਫਿਰ ਇਹੀ ਬੈੱਡ ਸ਼ੀਟ ਵਿਛਾਊਂਗੀ ਮੈਂ। ਤੇ ਲਓ ਜੀ, ਉਸ ਤੋਂ ਬਾਅਦ ਮੈਂ ਆ ਗਈ ਸੀ ਕਿਚਨ 'ਚ। ਮਸਾਲਾ ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖ ਗਈ ਸੀਗੀ। ਮੈਂ ਕਿਹਾ ਵੀ ਉਹ ਪਹਿਲਾਂ ਕਿਉਂਕਿ ਬੈਠੇ ਸੀ ਕਲੇਰ ਸਾਹਿਬ ਬੈੱਡ 'ਤੇ ਬੈਠੇ ਸੀ, ਪਿੰਦਰ ਸੀਗਾ, ਤਾਂ ਕਰਕੇ ਮੈਂ ਸਮਾਨ ਸਾਫ਼ ਕਰਕੇ ਰੱਖਤਾ ਸੀਗਾ। ਉਸ ਤੋਂ ਬਾਅਦ ਫਿਰ ਮੈਂ ਤਿਆਰੀ ਕਰ ਲਈ ਸੀ ਸਾਰੀ ਆਪਣੀ, ਜਿਵੇਂ ਚਨੇ ਉਬਲਣੇ ਰੱਖਤੇ ਸੀ, ਲਸਣ ਵਗੈਰਾ ਛਿੱਲ ਲਿਆ ਸੀਗਾ, ਪਿਆਜ਼ ਵਗੈਰਾ ਕੱਟਤੇ ਸੀਗੇ। ਹੁਣ ਇਹਦੇ ਵਿੱਚ ਚੋਪਰ ਵਿੱਚ ਲਸਣ, ਪਿਆਜ਼, ਅਦਰਕ ਅਦਰਕ ਵੀ ਪਾਇਆ ਅੱਜ ਸਬਜ਼ੀ ਦੇ ਵਿੱਚ ਮੈਂ, ਅਤੇ ਪਿੰਦਰ ਸਨੀ ਲੈ ਕੇ ਆਇਆ ਸੀਗਾ। ਸਾਰੇ ਜਾਣੀ ਕਿ ਮਸਾਲੇ ਸਭ ਕੁਛ ਵਿੱਚ ਮਿਕਸ ਕਰਕੇ ਚੋਪਰ ਨੂੰ ਆਪਾਂ ਚਲਾ ਦੇਵਾਂਗੇ। ਮਸਾਲਾ ਜਿਹੜਾ ਮੈਂ ਇਸ ਤਰ੍ਹਾਂ ਹੀ ਤਿਆਰ ਕਰਦੀ ਹੁੰਦੀ ਹੈਗੀ, ਮਸਾਲਾ ਤਿਆਰ ਕਰਕੇ ਬਸ ਹੋ ਜਾਣਾ ਤੜਕਾ ਲਾ ਦੇਣਾ। ਇੰਡਕਸ਼ਨ 'ਤੇ ਬਾਅਦ ਮੇਰੇ ਚਨੇ ਜਿਹੜੇ ਉਬਲਣ ਦੇ ਲਈ ਰੱਖ ਦੇਣੇ ਨੇਗੇ, ਜਦੋਂ ਮਸਾਲਾ ਆਪਾਂ ਦੇਸੀ ਵਿੱਚ ਤਿਆਰ ਕਰਕੇ ਤਿਆਰ ਕਰਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਕੱਲ੍ਹ ਦੀ ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ, ਪਤਾ ਨਹੀਂ ਗਰਮੀ ਕਰਕੇ ਮਤਲਬ ਇੱਦਾਂ ਹੀ ਹੁੰਦਾ ਹੈ ਨਾ ਵੀ ਹਿੰਮਤ ਨਹੀਂ ਪੈਂਦੀ ਕਿਸੇ ਕੰਮ ਨੂੰ, ਮਨ ਨਹੀਂ ਕਰਦਾ ਬਾਹਰ ਨਿਕਲ ਜਾਣ ਨੂੰ ਪਸੀਨਾ ਆਉਂਦਾ, ਇੰਨੀ ਜ਼ਿਆਦਾ ਗਰਮੀ ਹੈਗੀ, ਬਹੁਤ ਜ਼ਿਆਦਾ ਤੰਗ ਹੋਏ ਪਏ ਹੈਗੇ। ਹੁਣ ਮਤਲਬ ਦੋ ਤਿੰਨ ਸਾਉਣ, ਮਤਲਬ ਜਿਸ ਦਿਨ ਦਾ ਸਾਉਣ ਚੜ੍ਹਿਆ, ਦੋ ਤਿੰਨ ਵਾਰ ਤਾਂ ਮੀਂਹ ਪੈ ਚੁੱਕਿਆ ਹੈਗਾ ਅਤੇ ਬਾਕੀ ਦੇਖਦੇ ਆਂਗੇ ਹੁਣ ਅੱਗੇ ਮੌਸਮ ਗਰਮ ਜਿਹਾ ਹੀ ਲੱਗਦਾ ਗਾ। ਅਤੇ ਲਓ ਜੀ, ਉਸ ਤੋਂ ਬਾਅਦ ਮੈਂ ਕੜਾਹੀ ਰੱਖ ਲਈ ਸੀ, ਇਹਦੇ ਵਿੱਚ ਸਰ੍ਹੋਂ ਦਾ ਜਿਹੜਾ ਤੇਲ ਪਾ ਦਿੱਤਾ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਹੁਣ ਜਦੋਂ ਤੇਲ ਗਰਮ ਹੋ ਗਿਆ ਜੀਰਾ ਪਾ ਦਾਂਗੇ। ਸਬਜ਼ੀ ਜਿਹੜੀ ਵਾਈਟ ਚਣਿਆਂ ਦੀ, ਮੈਂ ਪਹਿਲਾਂ ਵੀ ਦੱਸਿਆ ਸ਼ਾਇਦ ਤੁਹਾਨੂੰ, ਵਾਈਟ ਚਣਿਆਂ ਦੀ ਸਬਜ਼ੀ ਜਿਹੜੀ ਬਣਾਉਂਗੀ ਮੈਂ। ਅਤੇ ਲਓ ਜੀ, ਤੇਲ ਗਰਮ ਹੋ ਗਿਆ ਸੀ, ਇਹਦੇ ਵਿੱਚ ਮੈਂ ਹੁਣ ਪਾ ਦਿੱਤਾ ਜੀਰਾ। ਬਸ ਹੋਰ ਕੋਈ ਮਸਾਲੇ ਨਹੀਂ, ਇਹੀ ਮਸਾਲਾ ਮੇਨ ਜੀਰਾ, ਕੜਾ ਮਸਾਲਾ ਜਿਹੜਾ ਜੀਰਾ ਹੀ ਹੁੰਦਾ ਮੇਰਾ। ਅਤੇ ਲਓ ਜੀ, ਜੀਰਾ ਚਟਕਣ ਤੋਂ ਬਾਅਦ ਜਿਹੜਾ ਮਸਾਲਾ ਚੋਪਰ ਦੇ ਵਿੱਚ ਕੀਤਾ ਸੀਗਾ ਸਾਰਾ ਆਪਾਂ ਉਹ ਮਿਕਸ ਕਰ ਦਾਂਗੇ ਇਹਦੇ ਵਿੱਚ ਅਤੇ ਬਹੁਤ ਵਧੀਆ ਸਬਜ਼ੀ ਬਣਦੀ। ਇਸ ਤਰ੍ਹਾਂ ਸਾਰਾ ਤੁਸੀਂ ਮਸਾਲਾ ਇਕੱਠਾ ਕਰ ਦਿਓ, ਜਿੱਦਾਂ ਆਪਾਂ ਕੁੰਡੇ ਸੋਟੇ ਵਿੱਚ ਕੁੱਟਦੇ ਹਾਂ ਨਾ, ਸਬਜ਼ੀ ਬਹੁਤ ਟੇਸਟੀ ਬਣਦੀ ਆ। ਪਰ ਅੱਜ ਸਬਜ਼ੀ ਮੈਂ ਬਹੁਤ ਜਲਦੀ ਬਣਾਈ ਹੈਗੀ, ਐ ਚਾਰ ਕੁ ਦਾ ਹੀ ਟਾਈਮ ਹੋਊ ਇੱਥੇ, ਜ਼ਿਆਦਾ ਟਾਈਮ ਨਹੀਂ ਸੀ। ਬੈੱਡ ਦੇ ਵਿੱਚ ਕੱਪ ਜਿਹੜਾ ਸਮਾਨ ਰੱਖਣਾ ਸੀ, ਰੱਖਣ ਤੋਂ ਬਾਅਦ ਆ ਕੇ ਫਿਰ ਮੈਂ ਨਾਲ ਦੀ ਨਾਲ ਬਸ ਇੱਥੇ ਸਬਜ਼ੀ ਬਣਾਉਣ ਲੱਗ ਗਈ ਸੀਗੀ, ਤੜਕਾ ਲਾਉਣ ਲੱਗ ਗਈ ਸੀ ਜਾਣੀ ਕਿ ਸਬਜ਼ੀ ਨੂੰ। ਬਸ ਚਨੇ ਉਬਲੇ ਹੋਏ ਨੇ, ਆਲੂ ਵਗੈਰਾ ਮੇਰੇ ਕੱਟੇ ਹੋਏ ਨੇਗੇ, ਨਾਲ ਦੀ ਨਾਲ ਮੈਂ ਸਾਰਾ ਕੰਮ ਖਤਮ ਕਰ ਲਿਆ ਸੀ ਆਪਣਾ। ਮੈਂ ਕਿਹਾ ਉਸ ਤੋਂ ਬਾਅਦ ਫਿਰ ਮੇਰਾ ਸ਼ਾਮ ਦਾ ਵੀਡੀਓ ਦਾ ਵੀ ਹੋ ਜਾਂਦਾ, ਬਸ ਕਿ ਫਿਰ ਮੈਨੂੰ ਇਹ ਹੁੰਦਾ ਵੀ ਚਲੋ ਸਬਜ਼ੀ ਜਿੰਨੀ ਜਲਦੀ ਬਣ ਜਾਵੇ, ਖਾਣਾ ਤਿਆਰ ਹੋ ਜਾਵੇ, ਠੀਕ ਆ। ਰੋਟੀ ਬਣਾ ਲੈਂਦੇ ਹਾਂ ਆਪਾਂ, ਜਦੋਂ ਖਾਣੀ ਹੁੰਦੀ ਉਹ ਬਣ ਜਾਂਦੀ ਹੈ ਹੈ ਨਾ। ਤਾਂ ਕਰਕੇ ਸਬਜ਼ੀ ਹੋਵੇ ਬਣੀ ਹੋਈ, ਆਟਾ ਗੁੰਨਿਆ ਹੋਵੇ ਤਾਂ ਫਿਰ ਕੋਈ ਦਿੱਕਤ ਨਹੀਂ ਆਉਂਦੀ, ਫਿਰ ਹੋ ਜਾਂਦਾ ਜਲਦੀ ਕੰਮ ਖਤਮ ਹੋ ਜਾਂਦਾ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਜਿਹੜਾ ਚੋਪਰ ਸੀ ਧੋ ਕੇ ਜੋ ਵੀ ਸੀਗਾ ਮਸਾਲਾ ਚੋਪਰ ਦੇ ਨਾਲ ਲੱਗਿਆ ਉਹ ਪਾ ਦਿੱਤਾ। ਠੀਕ ਆ ਜੀ, ਅਤੇ ਇਹਨੂੰ ਢੱਕ ਦਿੰਦੇ ਆਂਗੇ। ਢੱਕ ਕੇ ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲੇ ਨੂੰ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਚਨੇ ਅਤੇ ਜਿਹੜੇ ਆਲੂ ਨੇ ਉਹ ਮਿਕਸ ਕਰ ਦੇਵਾਂਗੇ। ਲਓ ਜੀ, ਇੱਥੇ ਮਸਾਲਾ ਜਿਹੜਾ ਬਣ ਕੇ ਤਿਆਰ ਹੈਗਾ। ਠੀਕ ਆ ਜੀ, ਕਾਫੀ ਟਾਈਮ ਮਸਾਲਾ ਮੈਂ ਭੁੰਨ ਲਿਆ ਅਤੇ ਭੁੰਨਣ ਤੋਂ ਬਾਅਦ ਹੁਣ ਇਹਦੇ ਵਿੱਚ ਆਲੂ ਅਤੇ ਜਿਹੜੇ ਚਨੇ ਨੇ ਉਹ ਮਿਕਸ ਕਰ ਦਿੰਦੇ ਹਾਂ। ਲਓ ਜੀ, ਮਸਾਲੇ ਵਿੱਚ ਚਨੇ ਤੇ ਆਲੂ ਸੀ ਜਿਹੜੇ ਉਹ ਮਿਕਸ ਕਰਤੇ ਤੇ ਜਿਹੜਾ ਚਨਿਆਂ ਵਿੱਚ ਪਾਣੀ ਸੀ ਉਬਾਲਣ ਟਾਈਮ ਪਾਇਆ, ਉਹੀ ਪਾਣੀ ਮੈਂ ਪਾਇਆ। ਬਾਅਦ ਦੇ ਵਿੱਚ ਲੋੜ ਹੋਊ ਜਿੰਨੀ ਗਰੇਵੀ ਦੀ ਉਨਾ ਹੀ ਪਾਣੀ ਮੈਂ ਬਾਅਦ ਦੇ ਵਿੱਚ ਪਾਉਂਗੀ। ਤੇ ਚਲੋ ਜੀ, ਫਿਰ ਅੱਜ ਦਾ ਵੀਡੀਓ ਇੱਥੇ ਹੀ ਕਰਦੇ ਹਾਂ ਐਂਡ। ਤੇ ਜੇਕਰ ਥੋੜ੍ਹਾ ਜਿਹਾ ਵੀ ਵੀਡੀਓ ਵਧੀਆ ਲੱਗਿਆ, ਪਲੀਜ਼ ਸਾਰੇ ਜਾਣੇ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਤੁਹਾਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਤਦ ਤੱਕ ਲਈ sat sri akal.